ਮਾਹੀਆ ਆਪਣੀ ਮਾਂ ਸਮਝਾ ਲਾ, ਬੋਲਣ ਦਾ ਉਹਨੂੰ ਢੰਗ ਸਿਖਾ ਲਾ। ਮਾਹੀਆ ਆਪਣੀ ਮਾਂ ਸਮਝਾ ਲਾ, ਬੋਲਣ ਦਾ ਉਹਨੂੰ ਢੰਗ ਸਿਖਾ ਲਾ। ਨਹੀਂ ਤਾਂ ਚੜ੍ਹ ਜੂ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਹਰ ਪਲ ਕੱਢੇ ਗਾਲ ਵੀਰ ਦੀ, ਮੈਂ ਉੱਕਾ ਨਾ ਸਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਹਰ ਪਲ ਕੱਢੇ ਗਾਲ ਵੀਰ ਦੀ, ਮੈਂ ਉੱਕਾ ਨਾ ਸਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਰਵੇ ਜਣੇ ਖਣੇ ਕੋਲ ਭੰਡ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਨਿੱਤ ਰਹੇ ਛੇੜਦੀ ਜੰਗ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਮੈਂ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖੇ ਨਾ ਜਰਦੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਮੈਂ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖੇ ਨਾ ਜਰਦੀ। ਰਹੇ ਖੰਘਦੀ ਬਣਾਉਟੀ ਖੰਘ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸੁਣ ਲੈ ਵੇ ਸਰਦਾਰਾ, ਏਦਾਂ ਹੋਣਾ ਨਹੀਂ ਗੁਜ਼ਾਰਾ। ਸਾਂਭ ਲਾ ਘਰ, ਮੈਂ ਚੱਲੀ ਪੇਕੇ, ਜਾਂ ਅੱਡ ਹੋ ਜਾ ਸਰਦਾਰਾ। ਨਾਲ ਕੱਢ ਲੈ ਵਿਹੜੇ ਵਿੱਚ ਕੰਧ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਮਾਹੀਆ ਆਪਣੀ ਮਾਂ ਸਮਝਾ ਲਾ, ਬੋਲਣ ਦਾ ਉਹਨੂੰ ਢੰਗ ਸਿਖਾ ਲਾ। ਮਾਹੀਆ ਆਪਣੀ ਮਾਂ ਸਮਝਾ ਲਾ, ਬੋਲਣ ਦਾ ਉਹਨੂੰ ਢੰਗ ਸਿਖਾ ਲਾ। ਨਹੀਂ ਤਾਂ ਚੜ੍ਹ ਜੂ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।